ਤਰਨਤਾਰਨ 'ਚ ਬੀਤੇ ਦਿਨੀ ਚੋਣਾਂ ਦਾ ਨਤੀਜਾ ਆ ਗਿਆ, ਜਿਸ ਦਾ ਕਾਫੀ ਇੰਤਜ਼ਾਰ ਸੀ। ਪੱਤੇ ਸਾਫ਼ ਹੋ ਗਏ। aam admi party ਨੇ ਇੱਕ ਵਾਰ ਫਿਰ ਇਹ ਸੀਟ ਆਪਣੀ ਝੋਲੀ ਪਾ ਲਈ। ਪਰ ਚਿੰਤਾ ਵਾਲੀ ਗੱਲ ਕਾਂਗਰਸ ਲਈ ਆਈ ਕਿ ਕਾਂਗਰਸ ਚੌਥੇ ਨੰਬਰ ਤੇ ਆਈ। ਕਾਂਗਰਸ ਇਸ ਨੂੰ ਸੈਮੀਫਾਈਨਲ ਮੰਨ ਰਹੀ ਸੀ, ਪਰ ਸੈਮੀਫਾਈਨਲ ਹੀ ਹਾਰ ਗਈ ਤੇ ਕੀ 27 ਦੇ ਵਿੱਚ ਵੀ ਇਹੀ ਹਾਲ ਹੋਵੇਗਾ? ਉਹ ਕੀ ਕਾਰਨ ਰਹੇ ਨੇ ਕਾਂਗਰਸ ਦੇ? ਸਭ ਤੋਂ ਵੱਡਾ ਤੇ ਕਾਰਨ ਅਜਿਹਾ ਲੱਗ ਰਿਹਾ ਕਿ ਜਿਹੜੇ raja warring ਦੇ ਬਿਆਨ ਸੀ, ਤੇ ਕੀ raja warring ਦੀ ਹੁਣ ਛੁੱਟੀ ਹੋ ਜਾਵੇ, ਕਿਉਂਕਿ ਉਹਨਾਂ ਦੀ ਪ੍ਰਧਾਨਗੀ ਦੀ ਕੁਰਸੀ ਦੇ ਉੱਤੇ ਕਾਫੀ ਸੰਕਟ ਦੇ ਬੱਦਲ ਛਾਏ ਹੋਏ ਨੇ। ਕੀ ਲੱਗਦਾ ਕਿ ਕਾਂਗਰਸ ਦੀ ਕੀ ਸਥਿਤੀ ਰਹਿਣ ਵਾਲੀ ਹੈ ਤੇ ਕਿਹੜੇ ਆਗੂ ਨੂੰ ਅੱਗੇ ਆਉਣਾ ਚਾਹੀਦਾ ਜਿਸ ਦੇ ਨਾਲ ਕਾਂਗਰਸ ਮਜ਼ਬੂਤ ਹੋ ਸਕਦੀ ਹੈ? ਕੀ 27 ਦੇ ਵਿੱਚ ਕਮਬੈਕ ਕਾਂਗਰਸ ਦਾ ਹੋ ਸਕਦਾ ਹੈ? ਇਸ ਦੇ ਉੱਤੇ ਗੱਲਬਾਤ ਕਰਾਂਗੇ ਤੇ ਨਾਲ ਹੀ ਭਾਜਪਾ ਦੀ ਕੀ ਸਥਿਤੀ ਰਹਿਣ ਵਾਲੀ ਹੈ। ਭਾਜਪਾ ਨੂੰ ਵੋਟਾਂ ਕਾਫੀ ਘੱਟ ਪਈਆਂ ਨੇ, ਅੱਗੇ ਵੀ ਭਾਜਪਾ ਨੂੰ ਇੰਨੀਆਂ ਵੋਟਾਂ ਪੈਂਦੀਆਂ ਨਹੀਂ ਨੇ। ਪੰਜਾਬ ਵਿੱਚ ਭਾਜਪਾ ਦਾ ਅਸਰ ਕੀ ਹੁੰਦਾ ਹੈ, ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ, ਪਰ ਕੀ ਭਾਜਪਾ ਅਗਰ ਆਪਣੇ ਪੈਰ ਜਮਾਉਣਾ ਚਾਹੁੰਦੇ ਤਾਂ ਉਸ ਨੂੰ ਗੱਠਜੋੜ ਕਰਨਾ ਚਾਹੀਦਾ ਹੈ? ਕਿਉਂਕਿ ਅਕਸਰ ਭਾਜਪਾ ਇਹੀ ਕਹਿੰਦੀ ਕਿ ਅਸੀਂ ਇਕੱਲੇ ਚੋਣ ਲੜਾਂਗੇ, ਪਰ ਇਕੱਲੇ ਚੋਣ ਲੜਨ ਦਾ ਨਤੀਜਾ ਤਾਂ ਬੀਤੇ ਦਿਨ ਵੀ ਸਾਹਮਣੇ ਆ ਗਿਆ। ਕੀ ਕੁਝ ਹੋਵੇਗਾ, ਇਸ ਸਾਰੇ ਮਾਮਲੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸੁਰਿੰਦਰ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬੀਤੇ ਦਿਨੀ ਤਰਨਤਾਰਨ ਜ਼ਿਮਨੀ ਚੋਣ ਦਾ ਨਤੀਜਾ ਆਇਆ ਤੇ ਉੱਥੇ ਕਾਂਗਰਸ ਦੇ ਲਈ ਖਤਰੇ ਦੀ ਘੰਟੀ ਵੱਜ ਗਈ। ਕੀ ਲੱਗਦਾ ਕਿ ਕੀ ਕਾਰਨ ਰਹੇ ਨੇ ਕਿ ਕਾਂਗਰਸ ਸਿੱਧਾ ਚੌਥੇ ਨੰਬਰ ਤੇ ਆ ਗਈ?
ਸਭ ਤੋਂ ਵੱਡੀ ਗੱਲ ਹੈ ਜੀ, ਕਾਂਗਰਸ ਦੇ ਜਿਹੜੀ ਲੀਡਰਸ਼ਿਪ ਹੈ ਉਹਦੇ ਉੱਤੇ ਹੀ ਸਭ ਤੋਂ ਵੱਡਾ ਸਵਾਲ ਹੈ। ਔਰ ਉਹ ਲੀਡਰਸ਼ਿਪ ਜਿਹੜੀ ਹੁੰਦੀ ਹੈ ਪਾਰਟੀ ਦੀ, ਉਹ ਤਗੜੀ ਹੁੰਦੀ ਹੈ ਜਿਹੜੀ ਸਾਰੇ ਪਾਰਟੀ ਦੇ ਸਮੂਹ ਵਰਕਰਾਂ ਨੂੰ, ਸਾਰੇ ਲੀਡਰਾਂ ਨੂੰ, ਸਾਰੇ ਐਮਐਲਏ ਸਾਹਿਬਾਨ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ, ਬਲਾਕ ਪ੍ਰਧਾਨਾਂ ਨੂੰ, ਸਾਰੇ ਜਿੰਨੇ ਆਪਣੇ ਹੋਰ ਵਿੰਗ ਹੈਗੇ ਆ ਉਹਨਾਂ ਨੂੰ ਨਾਲ ਲੈ ਕੇ ਚੱਲੇ। ਮੁਸ਼ਕਲ ਘੜੀ ਇਹ ਹੈਗੀ ਹੈ ਕਿ ਕਾਂਗਰਸ ਦੀ ਕਮਾਨ ਜਿਨ੍ਹਾਂ ਨੂੰ ਦਿੱਤੀ ਜਾਂਦੀ ਆ, ਉਹ ਆਪਣੇ ਆਪ ਨੂੰ ਮਠਾਧੀਸ਼ ਬਣਾ ਲੈਂਦੇ। ਮਠਾਧੀਸ਼ ਕਹਿਣ ਦਾ ਮਤਲਬ ਵੀ ਅਸੀਂ ਸੂਬੇ ਦੇ ਮਾਲਕ ਹੋ ਗਏ ਆ, ਸਾਡੇ ਬਿਨਾਂ ਜੋ ਵੀ ਹੋਊਗਾ ਇਦਾਂ ਪੱਤਾ ਵੀ ਨਹੀਂ ਹਿੱਲੂਗਾ। ਹੁਣ ਦੇਖੋ, ਇਸ ਜਿਮਨੀ ਚੋਣ ਦੇ ਵਿੱਚ ਕਾਂਗਰਸ ਜਿਹੜੀ ਆ ਗੁਰਜੀਤ ਔਜਲੇ ਨੂੰ ਟਿਕਟ ਦੇਣ ਜਾ ਰਹੀ ਸੀ ਔਰ ਉਹਨਾਂ ਨੂੰ ਇੱਕ ਵੱਡਾ ਚਿਹਰਾ ਸੀ, ਅੰਮ੍ਰਿਤਸਰ ਲੋਕ ਸਭਾ ਸਾਂਸਦ ਸੀ। ਕਾਂਗਰਸ ਨੇ ਇੱਕ ਮੈਸੇਜ ਦੇਣਾ ਸੀ ਸੂਬੇ ਦੇ ਵਿੱਚ ਕਿ ਅਸੀਂ ਜਿਹੜੇ ਆ ਦੂਜੇ ਨੰਬਰ ਤੇ ਆ। ਗੁਰਜੀਤ ਔਜਲਾ ਲੜਦਾ ਤੇ ਚੋਣ ਦੇ ਵਿੱਚ ਭਾਰੀ ਮੁਕਾਬਲਾ ਹੋ ਜਾਣਾ ਸੀ। ਉੱਥੋਂ ਮੈਂਬਰ ਪਾਰਲੀਮੈਂਟ ਰਹੇ ਆ, ਹੋਲਡ ਹੈ, ਆਪਣੀ ਟੀਮ ਹੈ, ਆਪਣੇ ਨਾਲ 2-4 ਹਜ਼ਾਰ ਬੰਦਾ ਪਰਸਨਲ ਜੁੜਿਆ, ਇੱਕ ਫਾਈਟ ਹੋ ਜਾਣੀ ਸੀ ਤਗੜੀ। ਲੇਕਿਨ ਕੀਤਾ ਕੀ? ਕੀਤਾ ਇਹ ਕੰਮ ਬਈ ਨਹੀਂ ਜੀ, ਗੁਰਜੀਤ ਔਜਲੇ ਨੂੰ ਕਿਵੇਂ ਟਿਕਟ ਦੇਣੀ ਹੈ, ਕਟਾ ਕੇ ਉੱਥੇ ਕਰਨ ਸਿੰਘ ਬੁਰਜ ਦੀ ਟਿਕਟ ਲੈ ਆਏ। ਨਹੀਂ ਜੀ, ਅਸੀਂ ਜਿਤਾਵਾਂਗੇ ਜੀ, ਅਸੀਂ ਕਰਾਂਗੇ। ਹੁਣ ਲੈ ਤਾਂ ਲਈ ਟਿਕਟ, ਗੱਲ ਇਹ ਹੈ ਕਿ ਤੁਸੀਂ ਅੱਗੋਂ ਮੁਕਾਬਲਾ ਕਿਹਦੇ ਨਾਲ ਕਰਨਾ? ਮੁਕਾਬਲਾ ਦੇਖੋ ਤੁਹਾਡਾ aam admi party ਦੀ ਸਰਕਾਰ ਦੇ ਨਾਲ ਹੈ, ਅਕਾਲੀ ਦਲ ਨਾਲ ਹੈ, ਪੰਥਕ ਸੀਟ ਹੈਗੀ ਆ। ਔਰ ਲੜ ਝਗੜ ਕੇ ਆਪਣੀ ਟਿਕਟ ਤਾਂ ਲੈ ਆਏ, ਫਿਰ ਮੁੜ ਕੇ ਮਠਾਧੀਸ਼ ਬਣ ਗਏ ਕਿ ਮੈਂ ਹੀ ਸੰਭਾਲੂੰਗਾ, ਕਿਸੇ ਨੂੰ ਬੁਲਾਣਾ ਨਹੀਂ, ਨਾ ਕਿਸੇ ਲੀਡਰ ਨੂੰ ਬੁਲਾਇਆ ਉੱਥੇ ਕੰਪੇਨ ਕਰਨ ਲਈ, ਨਾ ਪੰਜਾਬ ਦੇ ਸਾਰੇ ਬਾਕੀ ਲੀਡਰ ਉੱਥੇ ਗਏ। ਤੇ ਨਤੀਜਾ ਕੀ ਹੋਇਆ? ਕਾਂਗਰਸ ਚੌਥੇ ਨੰਬਰ ਤੇ ਹੈ।
ਬੇਸਿਕਲੀ ਇਹ ਹੈਗੀ ਹੈ ਕਿ ਕਾਂਗਰਸ ਦੇ ਵਿੱਚ ਜਿਹੜੀ ਹੈ ਕਲਚਰ ਇਹ ਹੈਗਾ ਕਿ ਇੱਥੇ ਗੁੱਟਬਾਜੀ ਦਾ ਕਲਚਰ ਬਹੁਤ ਵੱਧ ਹੈ। ਤੁਸੀਂ 1996 97 ਤੋਂ ਦੇਖ ਲਓ, ਜਦੋਂ ਸਰਦਾਰ ਬੇਅੰਤ ਸਿੰਘ ਦੀ ਹੱਤਿਆ ਹੋਈ, ਅੱਤਵਾਦੀਆਂ ਨੇ ਕੀਤੀ ਹੈ, ਉਸ ਤੋਂ ਬਾਅਦ ਕਾਂਗਰਸ ਗੁੱਟਾਂ 'ਚ ਹੀ ਰਹੀ ਹੈ ਹਮੇਸ਼ਾ। ਪਹਿਲਾਂ ਬਣ ਗਿਆ ਜੀ ਬੀਬੀ ਰਜਿੰਦਰ ਕੌਰ ਭੱਠਲ ਦਾ ਗੁੱਟ ਬਣ ਗਿਆ ਜੀ, ਹਰਚਰਨ ਸਿੰਘ ਬਰਾੜ ਨੂੰ ਮੁੱਖ ਮੰਤਰੀ ਲਾਇਆ, ਮੈਨੂੰ ਯਾਦ ਆ ਗਿਆ। ਬੀਬੀ ਰਜਿੰਦਰ ਕੌਰ ਭੱਠਲ ਨੇ ਮੁਖਾਲਫਤ ਕਰਨੀ ਸ਼ੁਰੂ ਕਰਤੀ। ਬੀਬੀ ਰਜਿੰਦਰ ਕੌਰ ਭੱਠਲ ਨੂੰ ਮੁੱਖ ਮੰਤਰੀ ਬਣਾਇਆ ਤੇ ਕੈਪਟਨ ਅਮਰਿੰਦਰ ਸਿੰਘ ਨੇ ਖੜਾ ਕਰ ਲਿਆ। ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਮੁੱਖ ਮੰਤਰੀ ਬਣਾਇਆ 2002 ਚ ਤੇ ਪ੍ਰਤਾਪ ਬਾਜਵੇ ਹੋਰਾਂ ਨੂੰ ਖੜਾ ਕਰ ਲਿਆ, ਸ਼ਮਸ਼ੇਰ ਸਿੰਘ ਦੁੱਲੋ ਨੂੰ ਖੜਾ ਕਰ ਲਿਆ, ਮਹਿੰਦਰ ਸਿੰਘ ਕੇਪੀ ਦਾ ਗੁੱਟ ਬਣ ਗਿਆ। ਕਹਿਣ ਦਾ ਮੇਰਾ ਮਕਸਦ ਹੈ ਕਿ ਕਾਂਗਰਸ ਉਦੋਂ ਤੋਂ ਹੀ ਗੁੱਟਾਂ ਦੇ ਵਿੱਚ ਚੱਲਦੀ ਆਈ, ਲੇਕਿਨ ਗੱਲ ਇਹ ਹੈ ਕਿ ਹਮੇਸ਼ਾ ਤਾਕਤਵਰ ਲੀਡਰ ਉਹ ਹੁੰਦਾ ਜਿਹੜੀ ਪੂਰੀ ਕਾਂਗਰਸ ਨੂੰ ਇਕੱਠੇ ਕਰਕੇ ਲੈ ਚੱਲੇ। ਲੇਕਿਨ ਇੱਥੇ ਅਮਰਿੰਦਰ, raja warring ਔਰ ਪ੍ਰਤਾਪ ਬਾਜਵਾ, ਇਹ ਤੀਜੇ ਬੰਦੇ ਦੀ ਤਾਂ ਗੱਲ ਸੁਣਦੇ ਨਹੀਂ। ਉਹ ਨਤੀਜਾ ਕੀ ਹੋਇਆ ਕਾਂਗਰਸ ਦਾ, ਤੁਸੀਂ ਦੇਖ ਲਿਆ, ਜਲੂਸ ਨਿਕਲ ਗਿਆ। ਔਰ ਮੈਂ ਬੜੇ ਲੰਬੇ ਟਾਈਮ ਬਾਅਦ ਦੇਖਿਆ ਕਿ ਕਾਂਗਰਸ ਦਾ ਇਹ ਹਾਲ ਹੋਇਆ। ਔਰ ਉਹ ਜਿਹੜੀ ਕਾਂਗਰਸ ਦਾਅਵੇ ਕਰ ਰਹੀ ਹੈ ਕਿ ਅਸੀਂ ਸੱਤਾ 'ਚ ਆ ਰਹੇ ਹਾਂ, ਅਸੀਂ ਆ ਰਹੇ ਹਾਂ, ਤੇ ਕਾਂਗਰਸ ਦਾ ਗ੍ਰਾਫ ਕਿੱਦਾਂ ਡਿੱਗਿਆ ਤੁਸੀਂ ਦੇਖ ਲਿਆ। ਸੋ ਇਹ ਖਤਰੇ ਦੀ ਘੰਟੀ ਹੈ। ਜਾਂ ਤਾਂ ਕਾਂਗਰਸੀ, ਮੈਨੂੰ ਲੱਗਦਾ ਕਿ ਲੀਡਰਸ਼ਿਪ ਹੁਣ ਚੇਂਜ ਹੋਵੇਗੀ ਕਾਂਗਰਸ ਦੀ, ਔਰ ਜਿਹੜੇ ਅੜ ਕੇ ਟਿਕਟ ਲੈ ਕੇ ਆਏ ਆ ਉਹਨਾਂ ਦੀ ਜਵਾਬਦੇਹੀ ਵੀ ਹੋਊਗੀ। ਅੱਜ ਇਹਨਾਂ ਨੇ ਉਲਟਬਾਜ਼ੀਆਂ, ਬਿਆਨਬਾਜ਼ੀਆਂ ਕੀਤੀਆਂ, ਇੱਕ ਮਜਬੀ ਸਿੱਖ ਨੂੰ ਕਾਲਾ ਕਿਹਾ, ਠੀਕ ਹੈ ਨਾ? ਫਿਰ ਦੂਜਾ ਜਿਹੜਾ ਗੁਰੂ ਮਹਾਰਾਜ ਦੀ ਫੋਟੋ ਜਿਹੜੀ ਹੈ ਉਹ ਆਪਣੀਆਂ ਫੋਟੋਆਂ ਤੋਂ ਥੱਲੇ ਲਾਈ ਹੈ। ਫਿਰ ਉਹ ਦੇਖੋ ਜਾ ਕੇ raja warring ਦੀ ਕਿੰਨੀ, ਮੈਂ ਤਾਂ ਕਹਿੰਦਾ ਯਾਰ ਇਹਨੂੰ ਸਮਝਦਾਰੀ ਕਵਾਂ, ਨਲਾਇਕੀ ਕਵਾਂ, ਬੇਵਕੂਫੀ ਕਵਾਂ, ਮੇਰੇ ਕੋਲ ਤਾਂ ਅਲਫਾਜ਼ ਹੀ ਡਿਕਸ਼ਨਰੀ 'ਚ ਖਤਮ ਹੋ ਗਏ। ਉੱਥੇ ਜਾ ਕੇ ਕਰਨ ਬੁਰਜ ਦੇ ਪਿੰਡ, ਬੁਰਜ ਪਿੰਡ 'ਚ ਕਹਿੰਦਾ ਵੀ ਆਪਣੇ ਪਿੰਡ ਦੇ ਕੁੱਤੇ ਨੂੰ ਵੀ ਲੋਕੀ ਜਿਹੜਾ ਪਿਆਰ ਕਰਦੇ ਆ। ਤੇ ਉੱਥੇ ਲੋਕੀ ਦੇਖਦੇ ਪਏ ਕਰਨ ਬੁਰਜ ਦਾ ਮੂੰਹ, ਬਈ ਇਹ ਕਿੱਦਾਂ ਦਾ ਪ੍ਰਧਾਨ ਹੈ ਜਿਹੜਾ ਤੁਹਾਡੀ ਤੁਲਨਾ ਇੱਕ ਕੁੱਤੇ ਨਾਲ ਕਰਦਾ ਵਾ। ਉਹਦਾ ਬੜਾ ਨੈਗੇਟਿਵ ਇਫੈਕਟ ਗਿਆ। ਬੇਸਿਕ ਹੈ ਕਿ ਕਾਂਗਰਸ ਦਾ ਇੱਕ ਲੰਬਾ ਚੌੜਾ ਇਤਿਹਾਸ ਹੈ ਔਰ ਇਹਦੇ 'ਚ ਬੜੇ ਸਿਆਣੇ ਸਿਆਣੇ ਲੀਡਰ ਗਏ ਨੇ ਜਿਨ੍ਹਾਂ ਨੇ ਕਾਂਗਰਸ ਨੂੰ ਇੱਕ ਦਿਸ਼ਾ ਤੇ ਦਸ਼ਾ ਦਿੱਤੀ ਹੈ। ਲੇਕਿਨ ਮੈਂ ਤਾਂ ਦੇਖਿਆ ਕਿ ਇਹ ਦੋਨੋਂ ਲੀਡਰ ਨਾਕਾਬਲ ਹੈ ਔਰ ਕਾਂਗਰਸ ਹਾਈ ਕਮਾਂਡ ਮੈਨੂੰ ਲੱਗਦਾ ਛੇਤੀ ਦੋਨਾਂ ਨੂੰ ਬਦਲ ਵੀ ਦੇਵੇਗੀ।
ਕੀ ਲੱਗਦਾ ਹੈ ਕਿ ਫਿਰ ਜੇ ਇਹ ਨਹੀਂ ਲੀਡਰ ਹੋਣਗੇ ਤੇ ਅਜਿਹੇ ਕਿਹੜੇ ਆਗੂ ਨੇ ਕਿ ਜੇ ਅੱਗੇ ਆਉਣ ਤੇ ਕਾਂਗਰਸ ਮਜ਼ਬੂਤ ਹੋ ਸਕਦੀ ਹੈ?
ਦੇਖੋ, ਬਹੁਤ ਹੈ। ਪਹਿਲੀ ਗੱਲ ਤਾਂ ਹੈਗੀ ਹੈ ਕਿ ਹੁਣ ਜਿਹੜੇ ਦਲਿਤ ਵੋਟਰਾਂ ਨੂੰ ਇੱਕ ਸੱਟ ਲੱਗੀ ਹੈ ਕਿ ਕਾਂਗਰਸ ਦਾ ਇੱਕ ਜਿਹੜਾ ਪੁਸ਼ਤੈਨੀ ਵੋਟ ਹੈ, ਜਿਹਨੂੰ ਕਹੀਏ ਪਰੰਪਰਾਗਤ ਵੋਟ ਹੁੰਦਾ, ਜਿਹਨੂੰ ਆਪਾਂ ਕਹਿੰਦੇ ਆ ਬਈ ਇਹ ਕਾਂਗਰਸ ਦਾ ਸਟਿਕ ਵੋਟ ਹੈ, ਉਹ ਹੁਣ ਖਿਸਕਿਆ। ਮਜਬੀ ਸਿੱਖਾਂ ਦੇ ਵਿੱਚ ਬੜਾ ਰੌਲਾ ਪਿਆ।
ਮੈਨੂੰ ਜੋ ਲੱਗਦਾ ਹੈ ਕਿ ਕਾਂਗਰਸ ਹੁਣ ਕਮ ਬੈਕ ਕਰੇਗੀ, ਬਈ ਕਿਸੇ ਤਰੀਕੇ ਆਪਾਂ ਚਰਨਜੀਤ ਚੰਨੀ ਨੂੰ ਪੰਜਾਬ ਦਾ ਪ੍ਰਧਾਨ ਲਗਾਈਏ, ਜਿਹੜਾ ਨੇਤਾ ਪ੍ਰਤੀਪਕਸ਼ ਹੈ ਉਹ ਕਿਸੇ ਹੋਰ ਲੀਡਰ ਨੂੰ ਲਾਈਏ, ਰਾਣੇ ਗੁਰਜੀਤ ਨੂੰ ਲਾਈਏ ਜਾਂ ਕਿਸੇ ਹੋਰ ਚੰਗੇ ਲੀਡਰ ਨੂੰ ਲਿਆ ਕੇ ਲਾਈਏ ਜਾਂ ਪ੍ਰਗਟ ਸਿੰਘ ਨੂੰ ਲਾਈਏ, ਇੱਕ ਤਾਲਮੇਲ ਬਣਾ ਕੇ ਪੰਜਾਬ 'ਚ ਸਰਕਾਰ ਬਣਾ ਲਈਏ। ਲੇਕਿਨ ਜੋ ਇਹ ਹਾਲਾਤ ਨੇ, ਕਾਂਗਰਸ ਦਾ ਵਰਕਰ ਬੜਾ ਡਿਮੋਰਲਾਈਜ਼ ਹੋਇਆ, ਕਾਂਗਰਸ ਦਾ ਵੋਟ ਬੈਂਕ ਬਹੁਤ ਬੁਰੀ ਤਰ੍ਹਾਂ ਡਿੱਗਿਆ। ਕਾਂਗਰਸ ਇੱਕ ਉਮੀਦ ਨਹੀਂ ਸੀ ਕਿ ਇਸ ਪੰਜਵੇਂ ਨੰਬਰ ਤੇ ਆਏਗੀ। ਹਜੇ ਦੇਖੋ ਬਹੁਤ ਲੀਡਰ ਆ ਪੰਜਾਬ 'ਚ, ਰਾਣਾ ਗੁਰਜੀਤ ਹੈਗੇ ਆ, ਉਸ ਤੋਂ ਇਲਾਵਾ ਤ੍ਰਿਪਤ ਰਜਿੰਦਰ ਬਾਜਵਾ ਹੈਗੇ ਆ, ਸੁਖਜਿੰਦਰ ਰੰਧਾਵਾ ਵਾ, ਸੁਖਜਿੰਦਰ ਸਿੰਘ ਸੁੱਖ ਸਰਕਾਰੀਆ ਹੈਗੇ ਆ। ਇਹ ਸਾਰੇ ਕਾਂਗਰਸ ਸਿਰ ਕੱਢਵੇਂ ਲੀਡਰ ਹੈ ਕਾਂਗਰਸ ਦੇ। ਇਹਨਾਂ 'ਚੋਂ ਕੋਈ ਵੀ ਜਿਹੜਾ ਵਾ ਅੱਗੇ ਵੱਧ ਸਕਦਾ, ਅੱਗੇ ਆ ਸਕਦਾ, ਕਿਸੇ ਨੂੰ ਵੀ ਅੱਗੇ ਲਿਆਇਆ ਜਾ ਸਕਦਾ। ਔਰ ਹਜੇ ਦੇਖੋ ਕਾਂਗਰਸ ਨੇ ਸ਼ਹਿਰੀ ਵੋਟਾਂ ਤੇ ਵੀ ਹਜੇ ਆਪਣਾ ਫੋਕਸ ਕਰਨਾ ਹੈਗਾ। ਵਿਜੇ ਇੰਦਰ ਸਿੰਗਲਾ ਹੈਗੇ, ਰਾਣਾ ਕੇਪੀ ਹੈਗੇ ਆ, ਅਨਿਲ ਜੋਸ਼ੀ ਹੈਗੇ ਆ, ਕਿਸੇ ਨੂੰ ਵੀ ਤਰਜੀਹ ਦਿੱਤੀ ਜਾ ਸਕਦੀ ਹੈ।
ਬਿਲਕੁਲ, ਇਹਨਾਂ ਦਾ ਧੜੇ ਇਹਨਾਂ ਨੂੰ ਲੈ ਕੇ ਬੈਠ ਗਏ ਨੇ। ਬਾਕੀ ਦੇਖੋ ਕੀ ਕਰਦੀ ਹੈ ਹਾਈਕਮਾਨ ਵੀ।
ਇਹ ਧੜੇ ਵੀ ਸਾਕਸ਼ੀ ਦੇਖੋ, ਬੋਲਬਾਲ ਦਾ, ਅਲਫਾਜ਼ਾਂ ਦਾ ਮੁੱਲ ਹੁੰਦਾ ਹੈ। ਜਦੋਂ ਤੁਸੀਂ ਬੋਲਣਾ ਹੀ ਅਲਫਾਜ਼ ਇਦਾਂ ਦੇ ਹੈ ਕਿ ਤੁਹਾਡਾ ਬੇੜਾ ਗਰਕ ਹੋਵੇ ਪਾਰਟੀ ਦਾ, ਕਿੱਦਾਂ ਦੇ ਅਲਫਾਜ਼ ਬੋਲੇ ਨੇ, ਕੋਈ ਅਸੈਪਟੈਂਸ ਹੈ ਹੀ ਨਹੀਂ। ਮੈਂ ਤਾਂ ਆਪ ਹੈਰਾਨ ਹੁੰਨਾ ਬਈ ਯਾਰ ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਤੁਸੀਂ ਲੋਕ ਸਭਾ ਮੈਂਬਰ ਹੋ, ਤੁਸੀਂ ਪੰਜਾਬ ਦੇ ਮੰਤਰੀ ਰਹਿ ਚੁੱਕੇ ਹੋ, ਤੁਸੀਂ ਅਖਿਲ ਭਾਰਤੀ ਯੂਥ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਹੋ, ਅਲਫਾਜ਼ਾਂ ਦੇ ਉੱਤੇ ਤਾਂ ਕੰਟਰੋਲ ਹੋਣਾ ਚਾਹੀਦਾ ਨਾ। ਤੇ ਅਲਫਾਜ਼ ਦੇ ਉੱਤੇ ਜਿਹੜਾ ਵਾ raja warring ਦਾ ਕੋਈ ਕੰਟਰੋਲ ਨਹੀਂ ਹੈ।
ਉਹ ਕਹਿੰਦੇ ਨਾ ਜ਼ੁਬਾਨ ਘਰੋਂ ਕਢਾ ਦਿੰਦੀ ਹੈ, ਤੇ ਉਹੀ ਹਾਲ ਹੁਣ ਮੈਨੂੰ ਲੱਗਦਾ raja warring ਦਾ ਹੋਣ ਵਾਲਾ ਹੈ।
ਨਹੀਂ, ਘਰੋਂ ਤਾਂ ਨਹੀਂ ਚਲੋ ਕੱਢਿਆ ਜਾਂਦਾ, ਕਿਤੇ ਅਲੱਗ ਹੋ ਕੇ ਪ੍ਰਧਾਨਗੀ ਤੋਂ ਲਾਹ ਦੇਣਗੇ, ਘਰੋਂ ਤਾਂ ਕੀ ਕੱਢਣਾ, ਕਿਤੇ ਅਲੱਗ ਹੋ ਕੇ ਬਿਠਾ ਦੇਣਗੇ।
ਪ੍ਰਧਾਨਗੀ ਤੋਂ ਲਾਹ ਦੇਣਗੇ।
ਕੋਈ ਕਾਂਗਰਸ ਦਾ ਕੋਈ ਚੰਗਾ ਨਹੀਂ ਕੰਮ ਕੀਤਾ, ਕਾਂਗਰਸ ਦਾ ਬੇੜਾ ਗਰਕ ਹੋਇਆ।
ਭਾਜਪਾ ਦੀ ਵੀ ਗੱਲ ਕਰ ਲੈਣੀ। ਇੱਥੇ ਭਾਜਪਾ ਨੂੰ ਵੋਟਾਂ ਬਹੁਤ ਘੱਟ ਪਈਆਂ। ਵੈਸੇ ਵੀ ਆਪਾਂ ਭਾਜਪਾ ਦਾ ਦੇਖਦੇ ਕਿ ਪੰਜਾਬ 'ਚ ਵੋਟ ਬੈਂਕ ਬਹੁਤ ਥੋੜਾ ਹੁੰਦਾ ਹੈ, ਕਿ ਲੋਕ ਇੰਨਾ ਭਾਜਪਾ ਵੱਲ ਨੂੰ ਜਾਂਦੇ, ਇਹਨਾਂ ਦਾ ਰੁਝਾਨ ਹੁੰਦਾ ਨਹੀਂ ਹੈ। ਕੀ ਲੱਗਦਾ ਹੈ ਕਿ ਭਾਜਪਾ ਜਿਸ ਤਰੀਕੇ ਦੇ ਨਾਲ ਕਹਿੰਦੀ ਹੈ ਕਿ 27 ਦੇ ਵਿੱਚ ਵੀ ਅਸੀਂ ਇਕੱਲੇ ਚੋਣ ਲੜਨੀ ਹੈ, 117 ਸੀਟਾਂ ਤੇ ਤਿਆਰੀ ਕਰ ਰਹੇ ਹਾਂ, ਪਰ ਜੇ ਭਾਜਪਾ ਨੇ ਵੀ ਆਪਣਾ ਪੰਜਾਬ 'ਚ ਪੈਰ ਜਮਾਉਣਾ ਤੇ ਉਸ ਨੂੰ ਗੱਠਜੋੜ ਕਰਨਾ ਚਾਹੀਦਾ ਹੈ?
ਦੇਖੋ ਸਾਕਸ਼ੀ, ਸਭ ਤੋਂ ਵੱਡੀ ਗੱਲ ਹੈ ਕੇਂਦਰ ਸਰਕਾਰ ਦਾ ਜਿਹੜਾ ਫੋਕਸ ਹੈਗਾ ਨਾ ਭਾਰਤੀ ਜਨਤਾ ਪਾਰਟੀ ਦਾ, ਉਹ ਪੱਛਮੀ ਬੰਗਾਲ ਹੈ, ਯੂਪੀ ਹੈ ਔਰ ਕੇਰਲਾ ਹੈ। ਉਧਰਲੀਆਂ ਸਟੇਟਾਂ ਵੱਲ ਜ਼ਿਆਦਾ, ਪੰਜ ਤਿੰਨ ਚਾਰ ਸਟੇਟਾਂ ਵੱਲ ਹੈਗਾ, ਜਿੱਥੇ ਉਹ ਚਾਹੁੰਦੇ ਕਿ ਸਾਡੀ ਸਰਕਾਰ ਖਿੱਚ ਕੇ ਬਣੇ। ਔਰ ਪੰਜਾਬ ਉਹਦੇ ਚ ਆਂਦਾ, ਲੇਕਿਨ ਪੰਜਾਬ ਹੇਠਾਂ। ਪੰਜਾਬ 'ਚ BJP ਅੱਗੇ ਨਾਲੋਂ ਕਾਫੀ ਮਜ਼ਬੂਤ ਹੋਈ ਹੈ, 8 ਤੋਂ 18.5% ਆਈ ਹੈ। ਸ਼ਹਿਰੀ ਸੀਟਾਂ ਦੇ ਕਰੀਬ 35-40 ਸੀਟਾਂ ਦੇ ਉੱਤੇ BJP ਦਾ ਕਾਫੀ ਵੋਟ ਬੈਂਕ ਵਧਿਆ। ਗੱਲ ਇਹ ਹੈਗੀ ਹੈ ਕਿ ਹਜੇ ਜਿਹੜੀਆਂ ਪਿੰਡਾਂ ਦੀਆਂ ਸੀਟਾਂ ਹੈਗੀਆਂ, ਜਿਵੇਂ ਤਰਨਤਾਰਨ ਸੀਟ ਹੋ ਗਈ, ਮਜੀਠੇ ਦੀ ਹੋ ਗਈ ਸੀਟ, ਇੱਦਾਂ ਦੀਆਂ ਖਡੂਰ ਸਾਹਿਬ ਦੀ ਸੀਟ ਹੋ ਗਈ, ਹਜੇ BJP ਇੱਥੇ ਕਮਜ਼ੋਰ ਹੈਗੀ ਆ। ਰੂਰਲ ਦੀਆਂ ਜਿੰਨੀਆਂ ਸੀਟਾਂ ਮੰਨ ਲਓ ਨਕੋਦਰ ਹੈ, ਸ਼ਾਹਕੋਟ ਹੈ, ਆਦਮਪੁਰ ਹੈ, ਕਮਜ਼ੋਰ ਹੈਗੀ ਹੈ, ਫਿਲੌਰ ਵੀ ਕਮਜ਼ੋਰ ਹੈਗੀ ਹੈ, ਇੱਦਾਂ ਦੀਆਂ ਪਿੰਡਾਂ ਦੀਆਂ ਸੀਟਾਂ 'ਚ ਕਮਜ਼ੋਰ ਹੈ। ਔਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਅੱਗੇ ਨਾਲੋਂ ਪੰਜਾਬ ਦੇ ਵਿੱਚ ਪੈਰ ਪਸਾਰਦੀ ਪਈ ਹੈ। ਦੂਜੀ ਜਿਹੜੀ ਗੱਲ ਹੈ, ਕਿ ਵੋਟ ਅਲਾਇੰਸ ਕਰਨਾ ਜਾਂ ਨਹੀਂ ਕਰਨਾ, ਇਹ ਹਾਈ ਕਮਾਂਡ ਦੇ ਉੱਤੇ ਹੈਗਾ। ਹਜੇ ਹਾਈ ਕਮਾਂਡ ਦਾ ਇਹ ਹੈਗਾ, ਕਿਉਂਕਿ ਜਿਹੜੇ ਪੰਜਾਬ ਦੇ ਮੁੱਦੇ ਆ, ਬੰਦੀ ਸਿੰਘਾਂ ਦੀ ਰਿਹਾਈ ਹੈ, ਪਾਣੀ ਹੈ, ਚੰਡੀਗੜ੍ਹ ਹੈ, SYL ਹੈ, BJP ਇਹਨਾਂ ਦੇ ਉੱਤੇ ਫੈਸਲੇ ਨਹੀਂ ਲੈ ਸਕਦੀ। ਹੁਣ ਜੇ ਇੱਥੇ ਫੈਸਲਾ ਮੰਨ ਲਓ ਚੰਡੀਗੜ੍ਹ ਤੇ ਲੈ ਲੈਂਦੇ ਕਿ ਚੰਡੀਗੜ੍ਹ ਪੰਜਾਬ ਨੂੰ ਦੇ ਦਿੱਤਾ, ਹਰਿਆਣਾ ਕਿੱਥੇ ਜਾਊਗਾ ਫਿਰ? ਹਰਿਆਣਾ ਉਹਨਾਂ ਦੀ ਆਪਣੀ ਸਰਕਾਰ ਹੈ, ਹਰਿਆਣਾ ਸਾਰਾ ਨਾਰਾਜ਼ ਹੋਏਗਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਕੋਈ ਜੋਖਮ ਨਹੀਂ ਲੈਣਾ ਚਾਹੁੰਦੀ ਵੀ ਅਸੀਂ ਕੋਈ ਇਦਾਂ ਦਾ ਜੋਖਮ ਲੈ ਲਈਏ ਜਿਹਦੇ ਨਾਲ ਸਾਨੂੰ ਅੱਗੋਂ ਭਵਿੱਖ ਦੇ ਵਿੱਚ ਨੁਕਸਾਨ ਹੋਵੇ। ਸੋ ਹਜੇ ਟਾਈਮ ਪਿਆ, ਹੋ ਸਕਦਾ ਪੰਜਾਬ 'ਚ ਇੱਕ ਨਵਾਂ ਮੋਰਚਾ ਬਣੇ, ਕੁਛ ਨਹੀਂ ਕਿਹਾ ਜਾ ਸਕਦਾ, ਸਿਆਸਤ ਹੈ, ਕਰਵਟ ਲੈਂਦੀ ਹੈ। ਜੇ ਕੱਲ ਨੂੰ ਕੋਈ ਨਵਾਂ ਮੋਰਚਾ ਬਣ ਜਾਂਦਾ, ਹੋ ਸਕਦਾ BJP ਉਹਦੇ ਨਾਲ ਗੱਠਜੋੜ ਕਰ ਲਵੇ। ਹਜੇ SGPC ਚੋਣਾਂ ਹੋਣੀਆਂ, ਉਹਦਾ ਕਿੰਨਾ ਪ੍ਰਭਾਵ ਪੈਂਦਾ, ਕਰਵਾਉਣੀਆਂ ਪਹਿਲਾਂ ਕਿ ਨਹੀਂ ਕਰਵਾਉਣੀਆਂ, ਉਹ ਸਾਰੀਆਂ ਚੀਜ਼ਾਂ ਤੇ ਹਜੇ ਤਿਆਰ ਹੋਣੀ ਰੂਪਰੇਖਾ।
ਬਾਕੀ ਦੇਖੋ ਭਾਜਪਾ ਵੀ ਕੀ ਕਰਦੀ ਹੈ। ਬਹੁਤ ਸ਼ੁਕਰੀਆ, ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸੋ ਕੱਲ ਬੀਤੇ ਦਿਨੀ ਤਰਨਤਾਰਨ ਦੇ ਜ਼ਿਮਨੀ ਚੋਣ ਦਾ ਨਤੀਜਾ ਆ ਗਿਆ, ਜਿਸ ਦੇ ਵਿੱਚ ਅਸੀਂ ਦੇਖਿਆ ਕਿ ਕਾਂਗਰਸ ਚੌਥੇ ਨੰਬਰ ਤੇ ਰਹਿ ਗਈ ਹੈ ਤੇ ਭਾਜਪਾ ਪੰਜਵੇਂ ਨੰਬਰ ਤੇ ਸੀ। ਕਾਂਗਰਸ ਲਈ ਇਹ ਖਤਰੇ ਦੀ ਘੰਟੀ ਹੈ, ਪਰ ਕਾਂਗਰਸ ਕਿੰਨੀ ਕੁ ਸੇਧ ਲੈਂਦੀ ਹੈ ਇਸ ਤੋਂ, ਕਿੰਨਾ ਕੁ ਆਪਣੇ ਆਪ ਨੂੰ ਮਜ਼ਬੂਤ ਕਰਦੀ ਹੈ ਤੇ raja warring ਦੇ ਵਿਵਾਦਿਤ ਬਿਆਨ ਕਾਫੀ ਕਾਂਗਰਸ ਨੂੰ ਇੱਥੇ ਨੁਕਸਾਨ ਪਹੁੰਚਾਇਆ ਤੇ ਹਾਈਕਮਾਨ ਉਹਨਾਂ ਨੂੰ ਲੈ ਕੇ ਕੀ ਕੁਝ ਫੈਸਲਾ ਲੈਂਦੀ ਹੈ, ਆਉਂਦੇ ਸਮੇਂ ਨੂੰ ਦੇਖਣਾ ਹੋਵੇਗਾ ਤੇ ਕਿਸ ਨੂੰ ਅੱਗੇ ਲੈ ਕੇ ਆਉਂਦੀ ਹੈ, ਇਹ ਵੀ ਸਭ ਦੀਆਂ ਨਜ਼ਰਾਂ ਹੁਣ ਇਸੇ ਟਿਕੀਆਂ ਰਹਿਣਗੀਆਂ। ਬਾਕੀ ਬਹੁਤ ਸ਼ੁਕਰੀਆ, ਤੁਸੀਂ ਜੁੜੇ ਰਹੋ one india punjabi ਦੇ ਨਾਲ। ਮੈਂ ਸਾਕਸ਼ੀ ਕੌਰ, ਕੈਮਰਾਮੈਨ ਵਿਸ਼ਾਲ ਦੇ ਨਾਲ।